ਉਤਰ ਕੇ ਗੱਲ ਸੁਣੇ, ਕਰਦੇ ਨੇ ਲਾਂਭੇ। ਉਤਰ ਕੇ ਗੱਲ, ਉਤਰ ਕੇ ਗੱਲ ਕਰੇ। ਗੱਡੀਆਂ ਕਿਉਂ ਰੋਕਦੇ ਹੋ?
ਯਾਰ, ਤੁਸੀਂ ਇਹ ਕੀ ਆ?
ਸਾਹਿਬ ਨਾਲ ਵਿੱਚ ਹੋਰ ਕੋਈ ਦਖਲ ਨਾ ਦੇਵੇ।
ਕੋਈ ਨਹੀਂ ਬੋਲੂਗਾ। ਨਹੀਂ, ਨਹੀਂ ਬੋਲਦੇ।
ਜਿਹੜਾ ਇਹਨਾਂ ਦੀ ਗੱਲ ਦਾ ਜਵਾਬ ਕੋਈ ਹੋਰ ਨਾ ਦੇਵੇ, ਪਹਿਲੀ ਤੇ ਸ਼ਰਤ ਇਹ ਆ।
ਪਹਿਲਾ ਸਾਡਾ ਸਵਾਲ ਇਹੋ ਹੀ ਆ, 13 ਮਹੀਨੇ ਸ਼ੰਭੂ ਬਾਰਡਰ ਤੇ ਸਾਡਾ ਮੋਰਚਾ ਚੱਲਿਆ। ਹਾਂਜੀ। ਅਸੀਂ ਸੈਂਟਰ ਤੇ ਬੈਠੇ ਆ, ਸਰਵਿਸ ਲਾਈਨਾਂ ਚੱਲਦੀਆਂ। ਹਰਿਆਣੇ ਨੇ ਜਿਹੜਾ ਘੱਗਰ ਦਰਿਆ ਦਾ ਪੁਲ ਉਹਨੇ ਡੱਕਿਆ ਸੀ, ਕਸੂਰਵਾਰ ਹਰਿਆਣਾ ਕਿ ਅਸੀਂ ਸੀ? ਉਦੋਂ ਤੁਸੀਂ ਚੁੱਪ ਕਿਉਂ ਰਹੇ? ਤੁਹਾਡੀ ਸਰਕਾਰ ਵੀ ਹਰਿਆਣੇ ਨੇ ਡੱਕਿਆ, ਸਾਡੇ ਕਿਸਾਨਾਂ ਨੇ ਨਹੀਂ ਡੱਕਿਆ। ਦੂਸਰੀ ਗੱਲ, ਤੁਹਾਨੂੰ 92 ਐਮਐਲਏ ਦਿੱਤੇ, ਪੰਜਾਬ ਵਾਲਿਆਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ। ਹਾਂਜੀ। ਤੇ ਤੁਸੀਂ ਉੱਥੇ ਕੀ ਕੀਤਾ? ਜਦੋਂ ਹਰਿਆਣੇ ਵਾਲੇ ਪਾਸਿਓਂ ਅੱਥਰੂ ਗੈਸ ਦੇ ਗੋਲੇ ਚੱਲਦੇ ਸੀ, ਗ੍ਰਨੇਡ ਚੱਲਦੇ ਸੀ, ਉਦੋਂ ਵੀ ਤੁਹਾਡੀ ਸਰਕਾਰ ਨਹੀਂ ਬੋਲੀ। ਜੇ ਹੁਣ ਧੋਖੇ ਨਾਲ ਤੁਹਾਡੀ ਸਰਕਾਰ ਦੇ ਮੀਟਿੰਗ ਸੱਦ ਕੇ ਬੀਜੇਪੀ ਨਾਲ ਰਲ ਕੇ ਤੇ ਸਾਡਾ ਮੋਰਚਾ ਉੱਥੋਂ ਠਾਲਿਆ ਗਿਆ, ਸਾਰੇ ਰਾਹ ਬੰਦ ਕਰਕੇ। ਜੇ ਸਰਕਾਰ 'ਚ ਦਮ ਸੀ ਤੇ ਰਾਹ ਖੋਲ੍ਹ ਦਿੰਦੇ, ਤੇ ਜੇ ਮੋਰਚਾ ਠਾਉਂਦੇ ਤਾਂ ਫੇਰ ਗੱਲ ਕਰਦੇ। ਇਹਦਾ ਜਵਾਬ ਦਿਓ ਪਹਿਲੋਂ ਵੀ ਤੁਸੀਂ ਕਿਸਾਨਾਂ ਨਾਲ ਕਿ ਜਾਂ ਬੀਜੇਪੀ ਨਾਲ ਜਾਂ ਦਿੱਲੀ ਵਾਲੀ ਨਾਲ?
ਨਹੀਂ, ਅਸੀਂ ਤੇ ਕਿਸਾਨਾਂ